ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸ਼ਹਿਰ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਨੂੰ ਇਸ ਵੀਡੀਓ ਰਾਹੀਂ ਸੂਚਿਤ ਕਰਨਾ ਚਾਹੁੰਦੇ ਹਾਂ ਕਿ ਸਾਡੇ ਕੋਲ ਮੇਰਾ ਵੀਰ ਪਰਮਜੀਤ ਸਿੰਘ, ਜਿਹੜੇ ਸਾਬਕਾ ਫੌਜੀ ਨੇ, ਉਹ ਪਹੁੰਚੇ ਨੇ। ਮਸਲਾ ਕਿ ਅੱਜ ਦੇ ਭੌਤਿਕਵਾਦੀ ਯੁੱਗ ਦੇ ਵਿੱਚ ਜਿੱਥੇ ਇਨਸਾਨ ਲਾਲਚ ਵੱਸ ਲੋਕਾਂ ਦੀਆਂ ਜੇਬਾਂ ਤੇ ਗਲੇ ਕੱਟਣ ਤੋਂ ਵੀ ਗੁਰੇਜ਼ ਨਹੀਂ ਕਰਦਾ, ਇਸ ਮੇਰੇ ਵੀਰ ਨੇ ਅੱਜ ਇਮਾਨਦਾਰੀ ਅਤੇ ਚੰਗੀ ਸੋਚ ਦਾ ਸਬੂਤ ਦਿੰਦਿਆਂ ਇੱਕ ਮਿਸਾਲ ਕਾਇਮ ਕੀਤੀ ਹੈ। ਜਿਵੇਂ ਕਿ ਅੱਜ ਇਹਨਾਂ ਨੂੰ ਨਵੇਂ ਬੱਸ ਅੱਡੇ ਦੇ ਲਾਗੋਂ ਇੱਕ ਪੈਸਿਆਂ ਵਾਲੀ ਗੁਥਲੀ ਮਿਲੀ ਹੈ, ਜਿਹਦੇ ਵਿੱਚ ਬਹੁਤ ਸਾਰੀ ਰਕਮ ਆ। ਜੇ ਚਾਹੁੰਦੇ ਤਾਂ ਉਹ ਰਕਮ ਨੂੰ ਆਪਣੇ ਕੋਲ ਰੱਖ ਸਕਦੇ ਸਨ, ਪਰ ਇਹ ਗੁਰੂ ਘਰ ਦੇ ਨਾਲ, ਗੁਰੂ ਦੇ ਚਰਨਾਂ ਨਾਲ ਜੁੜੇ ਹੋਏ ਇਨਸਾਨ ਨੇ। ਇਹਨਾਂ ਨੇ ਗੁਰੂ ਦੀ ਰਹਿਮਤ ਸਦਕਾ ਇਹਨਾਂ ਦੇ ਮਨ ਡੋਲਿਆ ਨਹੀਂ ਅਤੇ ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਕਿ ਸੋਨੀ ਸਾਹਿਬ, ਇਹ ਪੈਸੇ ਮੈਨੂੰ ਮਿਲੇ ਨੇ ਤੇ ਮੇਰਾ ਮਨ ਕਰਦਾ ਵੀ ਜਿਸ ਕਿਸੇ ਦੇ ਇਹ ਪੈਸੇ ਨੇ, ਉਸ ਤੱਕ ਪਹੁੰਚਦੇ ਕਰ ਦਿੱਤੇ ਜਾਣ। ਅਸੀਂ ਇਸ ਵੀਡੀਓ ਰਾਹੀਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਸ ਪੈਸਿਆਂ ਦੀ ਗੁਥਲੀ ਦੇ ਨਾਲ ਕੁਝ ਡਾਕੂਮੈਂਟਸ ਵੀ ਨੇ। ਜਿਸ ਕਿਸੇ ਦੇ ਵੀ ਪੈਸੇ ਗਵਾਚੇ ਨੇ, ਉਹ ਆਪਣੀ ਨਿਸ਼ਾਨੀ ਅਤੇ ਰਕਮ ਦੀ ਪੂਰੀ ਗਿਣਤੀ ਦੱਸ ਕੇ ਸਾਡੇ ਕੋਲੋਂ ਆਣ ਕੇ ਲੈ ਸਕਦਾ। ਦੇਖੋ, ਅੱਜ ਇੱਕ ਸਮਾਜ ਦੇ ਵਿੱਚ ਪੈਸੇ ਦੀ ਦੌੜ ਲੱਗੀ ਹੋਈ ਹੈ, ਪਰ ਇਸ ਇਨਸਾਨ ਨੇ ਇਸ ਦੌੜ ਨੂੰ ਪਰੇ ਕਰਕੇ ਵਧੀਆ ਤੇ ਚੰਗੀ ਸੋਚ ਦਾ ਸਬੂਤ ਦਿੰਦਿਆਂ ਇਹ ਉਦਾਹਰਨ ਕਾਇਮ ਕੀਤੀ ਹੈ। ਹੋ ਸਕਦਾ ਜਿਸ ਕਿਸੇ ਦੇ ਵੀ ਇਹ ਪੈਸੇ ਨੇ, ਉਹਨੇ ਪਤਾ ਨਹੀਂ ਇਹ ਪੈਸੇ ਕਿਸ ਮਕਸਦ ਵਾਸਤੇ, ਕਿਸੇ ਦੁੱਖ ਤਕਲੀਫ ਨੂੰ ਦੂਰ ਕਰਨ ਵਾਸਤੇ ਲੈ ਕੇ ਜਾਂਦਾ ਹੋਵੇ, ਪਰ ਉਹ ਪੈਸੇ ਰਸਤੇ ਵਿੱਚ ਡਿੱਗ ਪਏ ਨੇ। ਪਤਾ ਨਹੀਂ ਉਹ ਇਨਸਾਨ ਕਿੰਨਾ ਕੁ ਪਰੇਸ਼ਾਨ ਹੋਵੇਗਾ, ਇਸ ਗੱਲ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਪਰ ਫਿਰ ਵੀ ਅਸੀਂ ਆਪਣਾ ਫਰਜ਼ ਸਮਝਦਿਆਂ ਹੋਇਆਂ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸੋਸ਼ਲ ਮੀਡੀਆ ਰਾਹੀਂ ਅਤੇ ਇਲੈਕਟ੍ਰੋਨਿਕ ਮੀਡੀਆ ਰਾਹੀਂ ਲੋਕਾਂ ਤੱਕ ਪੁੱਜਦਾ ਕਰ ਦਿੱਤਾ ਜਾਵੇ, ਤਾਂ ਕਿ ਜਿਸ ਦੀ ਅਮਾਨਤ ਹੈ ਅਸੀਂ ਉਸ ਨੂੰ ਮੋੜ ਸਕੀਏ। ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਿਸ ਕਿਸੇ ਦੀ ਵੀ ਅਮਾਨਤ ਹੈ, ਉਹ ਫਤਿਹਗੜ੍ਹ ਚੂੜੀਆਂ ਫੁਹਾਰਾ ਚੌਂਕ ਦੇ ਵਿੱਚ ਸਾਡਾ ਆਪਟੀਕਲ ਸਟੋਰ ਹੈ, ਹਸਪਤਾਲ ਹੈ, ਉੱਥੇ ਆ ਜਾਵੇ ਅਤੇ ਆਪਣੀ ਨਿਸ਼ਾਨੀ ਦੱਸ ਕੇ ਫੌਜੀ ਸਾਹਿਬ ਕੋਲੋਂ ਆਪਣੀ ਰਕਮ ਜਿਹੜੀ ਹੈ ਉਹ ਵਸੂਲ ਕਰ ਲਵੇ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਅਮਾਨਤ ਕਿਸੇ ਦੀ ਕਿਸੇ ਤੱਕ ਪੁੱਜਦੀ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।